ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਨਥੇਹਾ। ਲੋਕ ਸਭਾ ਹਲਕਾ ਫਰੀਦਕੋਟ ਤੋਂ ਸਰਬ ਸਾਂਝੇ ਪੰਥਕ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ, ਪੁੱਤਰ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਹੱਕ ਦੇ ਵਿੱਚ ਅੱਜ ਫਤਿਹ ਮਾਰਚ ਕੱਢਿਆ ਜਾ ਰਿਹਾ। ਅਸੀਂ ਪਹੁੰਚੇ ਹੋਏ ਹਾਂ ਇਸ ਫਤਿਹ ਮਾਰਚ ਦੀ ਕਵਰੇਜ ਕਰਨ ਵਾਸਤੇ। ਮੇਰੇ ਨਾਲ ਹੈਗੇ ਗੁਰਨੈਬ ਸਾਜਨ ਦਿਉਣ। ਸਾਥੀਓ, ਇਸ ਫਤਿਹ ਮਾਰਚ ਦੇ ਵਿੱਚ ਜਿੱਥੇ ਵੱਡੀ ਗਿਣਤੀ ਨੌਜਵਾਨ, ਬਜ਼ੁਰਗ ਪਹੁੰਚ ਰਹੇ ਹੈ, ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਦੇ ਚੇਅਰਮੈਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਤੇ ਇਸ ਤੋਂ ਇਲਾਵਾ ਸਿੱਖ ਕੌਮ ਦੇ ਪੰਥਕ ਢਾਡੀ ਤਰਸੇਮ ਸਿੰਘ ਮੋਰਾਂਵਾਲੀ ਪਹੁੰਚੇ ਹੋਏ ਹੈ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ, ਦੇਖਦੇ ਰਹੋ ਵੀਡੀਓ। ਤੁਹਾਨੂੰ ਲੈ ਕੇ ਚੱਲਦੇ ਹਾਂ ਫਤਿਹ ਮਾਰਚ ਦੇ ਵਿੱਚ।
ਸਾਰਿਆਂ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਇਹ ਰੋਡ ਸ਼ੋਅ ਹੈ, ਇਹ ਇਕੱਲਾ ਰੋਡ ਸ਼ੋਅ ਹੀ ਨਹੀਂ, ਅੱਜ ਦਾ ਇਹ ਫਤਿਹ ਮਾਰਚ ਹੈ ਜੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਜੀ। ਅੱਜ ਤੋਂ 15 ਕੁ ਦਿਨ ਪਹਿਲਾਂ ਜਿਹੜੀ ਗੱਲ ਸੀਗੀ, ਜਿੰਨਾ ਸੋਸ਼ਲ ਮੀਡੀਆ ਦਿਖਾ ਰਿਹਾ ਸੀ, YouTube channel ਦਿਖਾ ਰਹੇ ਸੀ, ਉਹ ਭਾਈ ਸਾਹਿਬ ਦਾ ਜ਼ਿਕਰ ਤੱਕ ਨਹੀਂ ਸੀ ਕਰ ਰਹੇ ਜੀ। ਜਿਹੜੀਆਂ ਹੋਰ ਖੇਤਰੀ ਪਾਰਟੀਆਂ ਪਹਿਲਾਂ ਜਿਹੜੀਆਂ ਖੜੀਆਂ, ਪਿਛਲੀਆਂ ਜਿਹੜੀਆਂ ਪਾਰਟੀਆਂ ਤੋਂ ਉਹਨਾਂ ਦਾ ਜ਼ਿਕਰ ਹੋ ਰਿਹਾ ਸੀਗਾ। ਪਰ ਇਹਦੇ ਵਿੱਚ ਜਿਹੜੀ ਵੱਡੀ ਗੱਲ ਇਹ ਹੈ ਕਿ ਜਿਹੜੀ ਇਸ ਇਲੈਕਸ਼ਨ ਨੂੰ ਭਾਈ ਸਰਬਜੀਤ ਸਿੰਘ ਖਾਲਸਾ ਲੜ ਰਹੇ ਆ, ਇਹਦੇ ਪਿੱਛੇ ਸਾਡੇ ਵਾਸਤੇ ਇੱਕ ਬੜੀ ਵੱਡੀ ਕੁਰਬਾਨੀ ਖੜੀ ਹੈ, ਸ਼ਹਾਦਤ ਖੜੀ ਹੈ, ਜਿਹਦੇ ਉੱਤੇ ਸਾਡਾ ਸਿੱਖ ਇਤਿਹਾਸ ਖੜਾ ਸ਼ਹਾਦਤ ਤੇ। ਤੇ ਉਹ ਸ਼ਹਾਦਤਾਂ ਕਹਿੰਦੇ ਵੀ ਜਦੋਂ ਕਿਸੇ ਕੌਮ ਦਾ ਖੂਨ ਡੁੱਲਦਾ ਤੇ ਉਹ ਰੰਗ ਦਿਖਾਉਂਦਾ। ਅੱਜ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਉਸ ਸ਼ਹੀਦ ਪਰਿਵਾਰ ਦੇ ਨਾਲ ਖੜੇ ਹਾਂ, ਤਾਂ ਸਾਡੀ ਜਿਹੜੀ ਕੌਮ ਹੈ ਸਿਰ ਜੋੜ ਕੇ ਖੜੀ ਹੈ। ਨਹੀਂ ਤੇ ਸਾਡੀ ਕੌਮ ਦੀ ਬਦਕਿਸਮਤੀ ਹੈ ਵੀ ਅਸੀਂ ਦੋ ਸਿਰ ਇਕੱਠੇ ਬਹੁਤ ਔਖੇ ਹੁੰਦੇ ਆ ਕਿਤੇ। ਪਰ ਜਿਹੜੀ ਅੱਜ ਇਹ ਕਲਾ ਵਾਹਿਗੁਰੂ ਦੀ ਵਰਤ ਰਹੀ ਹੈ ਤੇ ਅੱਜ ਕੋਈ ਗੱਲ ਮੇਰਾ ਖਿਆਲ ਤੇ ਵੀ ਕਹਿਣ ਦੀ ਰਹੀ ਨਹੀਂ, ਮੁਕਾਬਲੇ ਮੁਕਬਲੇ ਵਾਲੀ ਗੱਲ ਖਤਮ ਹੈ। ਭਾਈ ਸਰਬਜੀਤ ਸਿੰਘ ਦੇ ਮੁਕਾਬਲੇ 'ਚ ਅੱਜ ਕੋਈ ਵੀ ਨਹੀਂ ਹੈ। ਅੱਜ ਤੇ ਵੱਡੀ ਗੱਲ ਅਸੀਂ ਦੇਖਣੀ ਇਹ ਹੈ ਕਿ ਸਾਡੀ ਲੀਡ ਕਿੱਥੇ ਜਾਂਦੀ ਹੈ। ਇੱਥੋਂ ਹੀ ਆਸ਼ੀਰਵਾਦ ਲੈ ਕੇ ਭਾਈ ਸਾਹਿਬ ਚੱਲੇ ਸੀ, ਇੱਥੋਂ ਹੀ ਤਕਰੀਬਨ ਜਿਹੜੇ ਹਲਕੇ ਦੇ ਰੋਡ ਸ਼ੋਅ ਕੱਢਿਆ, ਉਹ ਇੱਥੋਂ ਅਰਦਾਸ ਬੇਨਤੀ ਕਰਕੇ ਪਾਤਸ਼ਾਹ ਤੋਂ ਚੱਲੇ ਆ। ਤੇ ਅੱਜ ਵੀ ਜਿਹੜਾ ਲਾਸਟ ਹੈ ਫਤਿਹ ਮਾਰਚ ਜਿਹੜਾ ਇੱਥੋਂ ਕੱਢ ਰਹੇ ਆ, ਇਹ ਦਸਮ ਪਾਤਸ਼ਾਹ ਦਾ ਇੱਥੋਂ ਆਸ਼ੀਰਵਾਦ ਲੈ ਕੇ ਚੱਲ ਰਹੀਆਂ ਸੰਗਤਾਂ। ਤੇ ਇਹਦੇ ਵਿੱਚ ਵੱਡੀ ਸਫਲਤਾ ਜਿਹੜੀ ਪਾਤਸ਼ਾਹ ਨੇ ਪੰਥ ਦੇ ਝੋਲੇ ਪਾਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਜਿੱਤ ਸਾਡੀ ਪੱਕੀ ਹੈ। ਬਸ ਇੰਨਾ ਕੁ ਦੇਖ ਰਿਹਾ ਪੰਥ ਇਸ ਚੀਜ਼ ਤੇ ਹੈ ਕਿ ਸਾਡੀ ਲੀਡ ਹੈ ਜਿਹੜੀ, ਉਹ ਅਸੀਂ ਦੇਖਦੇ ਹਾਂ ਵੀ 3 ਲੱਖ ਤੇ ਜਾਂਦੀ ਹੈ, 4 ਲੱਖ ਤੇ ਜਾਂਦੀ ਹੈ। ਪੰਜਾਬ ਦੀ ਅੱਜ ਸਭ ਤੋਂ ਹੌਟ ਸੀਟ ਹੈ ਜੀ, ਖਡੂਰ ਸਾਹਿਬ ਤੋਂ ਵੀ ਅੱਗੇ, ਜੇ ਮੇਰਾ ਕਹਿਣਾ ਮਤਲਬ ਵੀ ਜੇ ਖਡੂਰ ਸਾਹਿਬ ਤੋਂ ਵੀ ਅੱਗੇ ਜੇ ਹੌਟ ਸੀਟ ਹੈ ਤੇ ਫਰੀਦਕੋਟ ਲੋਕ ਸਭਾ ਹਲਕਾ।
ਲਓ ਜੀ, ਪਹੁੰਚ ਚੁੱਕੇ ਨੇ ਫਰੀਦਕੋਟ ਦੇ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਜੀ। ਸੰਗਤਾਂ ਦੇ ਨਾਲ ਮਿਲ ਰਹੇ ਹੈਗੇ, ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਜਾ ਰਹੇ ਨੇ।
ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਸੰਗਤ ਵੱਲੋਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਧਾਰਮਿਕ ਪੁਸਤਕ ਭੇਟ ਕੀਤੀ ਜਾ ਰਹੀ ਹੈ।
ਦੂਸਰਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕਰਨ ਵਾਲੀ, ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਤੇ ਬੱਚੇ, ਬਜ਼ੁਰਗ, ਨੌਜਵਾਨਾਂ ਨੂੰ ਸ਼ਹੀਦ ਕਰਨ ਵਾਲੀ ਇੰਦਰਾ ਗਾਂਧੀ ਨੂੰ ਕੀਤੇ ਕੁਕਰਮਾਂ ਦੀ ਸਜ਼ਾ ਦਿੱਤੀ ਸੀ। ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਇੱਥੇ ਫਰੀਦਕੋਟ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਆ। ਸਾਡਾ ਇਖਲਾਕੀ ਫਰਜ਼ ਬਣ ਜਾਂਦਾ ਕਿ ਉਹਨਾਂ ਦਾ ਸਮਰਥਨ ਸਾਰੀ ਸਿੱਖ ਕੌਮ ਤੇ ਗੈਰ ਸਿੱਖ ਵੀ ਜਿਹੜਾ ਪੰਥ ਤੇ ਪੰਜਾਬ ਨੂੰ ਪਿਆਰ ਕਰਦਾ, ਉਹਨਾਂ ਦਾ ਸਮਰਥਨ ਕਰੇ। ਅਸੀਂ ਉਹਨਾਂ ਦੇ ਸਮਰਥਨ ਵਾਸਤੇ ਅੱਜ ਗੁਰਦੁਆਰਾ ਜਫਰਨਾਮਾ ਲੋਹਗੜ੍ਹ ਦੀਨਾ ਸਾਹਿਬ ਤੋਂ, ਦੀਨੇ ਕਾਂਗੜ ਦੀ ਧਰਤੀ ਤੋਂ ਫਰੀਦਕੋਟ ਇਹ ਮਾਰਚ ਜਾ ਰਿਹਾ। ਤੁਸੀਂ ਦੇਖ ਰਹੇ ਆ ਸਾਡੇ ਨਾਲ ਵੱਡੀ ਗਿਣਤੀ 'ਚ ਸਿੱਖ ਸੰਗਤਾਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸੁਦਰਸ਼ਨ ਸਿੰਘ ਜੀ ਅੰਬਾਲਾ, ਜਨਰਲ ਸਕੱਤਰ ਸੁਖਵਿੰਦਰ ਸਿੰਘ ਜੀ ਮੰਡੇਬਰ, ਸਪੋਕਸਮੈਨ ਸਰਦਾਰ ਕਮਲਜੀਤ ਸਿੰਘ ਜਰਾਣਾ ਤੇ ਸੰਤ ਮਹਾਂਪੁਰਸ਼ ਸੰਤ ਸਵਰਨ ਸਿੰਘ ਸੈਦਖੇੜੀ, ਬਾਬਾ ਪ੍ਰਦੀਪ ਸਿੰਘ ਢਹਿਪਈ ਤੋਂ, ਸੰਤ ਸੁਖਦੇਵ ਸਿੰਘ ਨਾਨਕਸਰ ਤੋਂ, ਸੰਤ ਸਤਨਾਮ ਸਿੰਘ ਚੌਂਕੀ ਸਿੰਘ ਸ਼ਹੀਦਾਂ ਰੋਪੜ ਤੋਂ ਔਰ ਜਥੇਦਾਰ ਜਗਬੀਰ ਸਿੰਘ, ਇਸੇ ਤਰ੍ਹਾਂ ਬਠਿੰਡਾ ਤੋਂ ਨੌਜਵਾਨ, ਹਰਿਆਣੇ ਦੀ ਧਰਤੀ ਤੋਂ ਸੰਤ ਸੰਤਰੇਣ ਆਪਣਾ ਸੁਖਵੀਰ ਸਿੰਘ ਜੀ, ਹੋਰ ਬਹੁਤ ਸਾਰੇ ਸੰਤ ਭਗਵੰਤ ਸਿੰਘ ਜੀ ਢੀਂਡਸਾ, ਬਹੁਤ ਸਾਰੇ ਸੰਤ ਮਹਾਤਮਾ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਾਮਲ ਆ। ਪ੍ਰਸਿੱਧ ਢਾਡੀ ਭਾਈ ਤਰਸੇਮ ਸਿੰਘ ਮੋਰਾਂਵਾਲੀ, ਭਾਈ ਗੁਰਦੀਪ ਸਿੰਘ ਬਠਿੰਡਾ, ਸਾਡੇ ਐਡੀਸ਼ਨਲ ਐਡਵੋਕੇਟ ਜਨਰਲ ਸਾਬਕਾ ਪੰਜਾਬ ਸਰਦਾਰ ਸੁੰਦਰਪਾਲ ਸਿੰਘ ਬਰਾੜ ਇੱਥੇ ਹਾਜ਼ਰ ਨੇ। ਵੱਡੀ ਗਿਣਤੀ 'ਚ ਸੰਗਤਾਂ ਦਾ ਕਾਫਲਾ, 50 ਤੋਂ ਵੱਧ ਗੱਡੀਆਂ ਦਾ ਕਾਫਲਾ ਜਿਹੜਾ ਸਾਡੇ ਨਾਲ ਰਸਤਿਆਂ 'ਚੋਂ ਰਲਿਆ ਤੇ ਹੋਰ ਸੰਗਤਾਂ ਆ ਰਹੀਆਂ ਇੱਥੇ ਸੈਂਕੜੇ ਗੱਡੀਆਂ ਦਾ। ਮੈਂ ਸਮਝਦਾ ਜਦੋਂ ਇਹ ਕਾਫਲਾ ਤੁਰਨਾ ਹੈ, ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਹਜ਼ਾਰਾਂ ਗੱਡੀਆਂ ਦਾ ਕਾਫਲਾ ਇਹ ਬਣਨ ਜਾ ਰਿਹਾ ਔਰ ਇਹ ਸਮਰਥਨ ਜਿਹੜਾ ਹੈ ਉਹ ਭਾਈ ਸਰਬਜੀਤ ਸਿੰਘ ਹੋਣਾਂ ਦੇ ਪਿਤਾ ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਹੈ। ਤੇ ਅਸੀਂ ਬਾਕੀ ਧੜੇ ਪਾਰਟੀਆਂ ਸਭ ਬਾਅਦ ਵਿੱਚ, ਮੈਂ ਸਭ ਨੂੰ ਅਪੀਲ ਕਰਦਾ, ਕੋਈ ਕਿਸੇ ਧੜੇ 'ਚ ਬੈਠਾ, ਪਾਰਟੀ 'ਚ ਬੈਠਾ, ਉਹ ਧੜੇ ਪਾਰਟੀਆਂ ਨੂੰ ਪਾਸੇ ਛੱਡ ਕੇ ਫਰੀਦਕੋਟ ਦੇ ਖਡੂਰ ਸਾਹਿਬ ਤੋਂ ਇਹਨਾਂ ਪੰਥਕ ਉਮੀਦਵਾਰਾਂ ਦਾ ਪੂਰਾ ਸਮਰਥਨ ਕਰੇ ਤੇ ਆਪਣੀ ਇੱਕ ਇੱਕ ਵੋਟ ਇਹਨਾਂ ਦੇ ਹੱਕ 'ਚ ਪਾਵੇ। ਸਾਡੀ ਅਖਲਾਕੀ ਜ਼ਿੰਮੇਵਾਰੀ ਬਣਦੀ ਆ, ਕੌਮੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਸਾਨੂੰ ਪੰਥ ਤੇ ਕੌਮ ਪਹਿਲਾਂ ਵਾ, ਬਾਕੀ ਸਭ ਗੱਲਾਂ ਬਾਅਦ ਵਿੱਚ।
ਇਹ ਜ਼ਫਰਨਾਮਾ ਫਤਿਹ ਦਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਅਣਿਆਲਾ ਤੀਰ, ਜਿਹਨੇ ਔਰੰਗਜ਼ੇਬ ਦੀਆਂ ਜੜ੍ਹਾਂ ਪੁੱਟਤੀਆਂ, ਕਲਮ ਦੇ ਵਾਰ ਨਾਲ ਹੀ ਗੱਡੀ ਚਾੜ੍ਹਤਾ। ਔਰ ਉਹ ਦਿੱਲੀ ਦਾ ਤਖਤ ਜਿਹਨੇ ਜ਼ੁਲਮ ਕੀਤਾ 1984 ਆ ਮਹੀਨਾ ਜੂਨ ਦਾ, ਕਹੇ ਮੋਰਾਂ ਵਾਲੀਆ ਨਹੀਂ ਜਾਣਾ ਭੁੱਲਿਆ। ਜਿਹੜੇ ਕਹਿੰਦੇ ਭੁੱਲ ਜਾਓ, ਪੁਰਾਣੀ ਗੱਲ ਹੈ, ਕਿੱਦਾਂ ਭੁੱਲ ਜਾਈਏ, ਇੰਨਾ ਖੂਨ ਡੁੱਲ੍ਹਿਆ, ਭੁੱਲ ਸਕਦੇ ਆ? ਰਾਵਣ ਹਰ ਸਾਲ ਸੜਦਾ, ਨਹੀਂ ਭੁੱਲ ਹੁੰਦੀਆਂ ਕਈ ਚੀਜ਼ਾਂ। ਔਰ ਉਹ ਜਿਹੜੀ ਪੱਗ ਸਾਡੀ ਰੋਲੀ, ਉਹ ਪੱਗ ਨੂੰ ਮੁੜ ਕੇ ਸਿਰ ਤੇ ਟਿਕਾਉਣ ਵਾਲਾ ਸ਼ਹੀਦ ਸਰਦਾਰ ਬੇਅੰਤ ਸਿੰਘ ਤੇ ਉਹਦੇ ਨਾਲ ਹੀ ਸ਼ਹੀਦ ਸਤਵੰਤ ਸਿੰਘ, ਸ਼ਹੀਦ ਕੇਹਰ ਸਿੰਘ, ਉਹ ਗੁਰੂ ਕੇ ਲਾਲ, ਗੁਰੂ ਕੇ ਯੋਧੇ। ਠੀਕ ਆ ਖਾਲਸਾ ਜੀ, ਅੱਗੇ ਵੀ ਖੜ੍ਹਿਆ। ਚਲੋ ਕਿਸੇ ਨੂੰ ਕੋਈ ਮਿਹਣਾ ਨਹੀਂ ਤੇ ਨਾ ਕੋਈ ਪੰਥ ਦਾ ਮਿਹਣਾ ਲਵੇ ਹੀ। ਦੀਪ ਕਹਿੰਦਾ ਹੁੰਦਾ ਸੀ ਨਾ, ਕਈਆਂ ਦੇ ਉਹ ਢਕੇ ਤੇ ਢਕੇ ਰਹਿਣੇ ਚਾਹੀਦੇ ਆ, ਢਕੇ ਰਹਿਣ, ਪਰ ਸਾਰੀ ਸਾਧ ਸੰਗਤ ਸਰਬਜੀਤ ਸਿੰਘ ਨੂੰ ਐਜ਼ ਏ ਬੇਅੰਤ ਸਿੰਘ, ਉਹਦਾ ਲਹੂ ਆ, ਉਹ ਲਹੂ ਜਿਹੜਾ ਬੇਅੰਤ ਸਿੰਘ ਵਿੱਚ ਸੀ, ਉਹੀ ਲਹੂ ਸਤਿਕਾਰ ਸਰਦਾਰ ਸਰਬਜੀਤ ਸਿੰਘ ਵਿੱਚ ਆ। ਸੋ ਇਹ ਸੁੱਚੇ ਲਹੂ ਨੂੰ ਆਪਾਂ ਭੇਜਣਾ ਹੀ ਭੇਜਣਾ ਪਾਰਲੀਮੈਂਟ 'ਚ। ਜਦੋਂ ਉਹ ਪਾਰਲੀਮੈਂਟ 'ਚ ਅੰਦਰ ਜਾ ਕੇ ਫਤਿਹ ਗਜਾ ਕੇ ਅੰਦਰ ਵੜੂਗਾ, ਉੱਥੇ ਜਿਹੜੇ ਦੁਨੀਆ ਭਰ ਚੋਂ ਆਏ ਹੋਣੇ ਨਾ, ਉਹ 5, 400, 545 ਕਿ 400 ਕਿੰਨੇ ਗਿਆ ਉਹ ਕੱਲੇ ਕੱਲੇ ਮਗਰ ਕਿੰਨੇ ਲੋਕ ਆ ਨਾ, ਸਾਰਿਆਂ ਨੂੰ ਪਤਾ ਲੱਗ ਜੂ ਇਹ ਉਹ ਆ ਜਿਹਦੇ ਪਿਓ ਨੇ ਹਰਮੰਦਰ ਸਾਹਿਬ ਦਾ ਬਦਲਾ। ਥੋੜਾ ਲੇਟ ਹੋਏ ਆ, ਅੱਗੇ ਅੱਗੇ ਚੱਲੀਏ। ਬਹੁਤ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ।
ਭਾਈ ਸਰਬਜੀਤ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਫਤਿਹ ਮਾਰਚ ਤੁਸੀਂ ਦੇਖ ਰਹੇ ਹੋ, ਵੱਡਾ ਕਾਫਲਾ, ਨੌਜਵਾਨ, ਬਜ਼ੁਰਗ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਆਪਦੀਆਂ ਗੱਡੀਆਂ ਤੇ।
ਜੀ, ਰੋਡ ਸ਼ੋਅ ਬਾਰੇ ਤੁਸੀਂ ਦੇਖ ਲਓ ਬਈ ਕਿੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਸੰਗਤ ਦੇ ਰਹੀ ਹੈ। ਮੈਂ ਫਰੀਦਕੋਟ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੋ ਸਾਡੇ ਪਿਤਾ ਜੀ ਜਾਂਦੇ ਵੇਲੇ ਇੰਦਰਾ ਗਾਂਧੀ ਨੂੰ ਗੋਲੀ ਮਾਰਨ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਗੁਰੂ ਤੇ ਕੌਮ ਦੇ ਹਵਾਲੇ ਕਰਕੇ ਚੱਲਿਆ ਹਾਂ, ਤੇ ਫਰੀਦਕੋਟ ਵਾਸੀਆਂ ਨੇ ਬਿਲਕੁਲ ਉਹਨਾਂ ਦੀ ਸੋਚ ਦੇ ਮੁਤਾਬਿਕ ਆਪਣਾ ਫਰਜ਼ ਅਦਾ ਕੀਤਾ ਹੈ। ਮੈਂ ਬਹੁਤ ਬਹੁਤ ਉਹਨਾਂ ਦਾ ਰਿਣੀ ਹਾਂ। ਇਹਨਾਂ ਨੇ ਬਿਲਕੁਲ ਆਪਣੇ ਮੇਰੇ ਮਾਂ-ਬਾਪ ਦਾ ਫਰਜ਼ ਅਦਾ ਕੀਤਾ, ਮਾਂ-ਬਾਪ, ਭੈਣ ਭਾਈ ਦਾ।